ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਨਿਰਲੇਪ ਟੀਵੀ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਖਬਰ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਸਿਆਸੀ ਗਲਿਆਰਿਆਂ ਤੋਂ ਨਿਕਲ ਕੇ ਸਾਹਮਣੇ ਆਈ ਆ। ਪ੍ਰਾਪਤ ਜਾਣਕਾਰੀ ਅਨੁਸਾਰ ਬੀਤੇ ਦਿਨ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਵਿੱਚ ਉਸ ਵੇਲੇ ਸਿਆਸੀ ਕਰਾਰਾ ਝਟਕਾ ਲੱਗਦਾ, ਜਦੋਂ ਹਲਕੇ ਦੇ ਸਰਕਲ ਨਵਾਂਸ਼ਾਲਾ ਦੇ ਵੱਖੋ-ਵੱਖ ਪਿੰਡਾਂ ਨਾਲ ਸੰਬੰਧਿਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਹਨਾਂ ਸਮਰਥਕਾਂ ਵੱਲੋਂ ਆਮ ਆਦਮੀ ਪਾਰਟੀ ਨੂੰ ਅਲਵਿਦਾ, ਓਕੇ, ਬਾਏ ਬਾਏ, ਟਾਟਾ ਕਹਿ ਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਲਈ ਜਾਂਦੀ ਹੈ। ਜਿਹੜੇ ਅ, ਆਮ ਆਦਮੀ ਪਾਰਟੀ ਦੇ ਸਮਰਥਕ ਹਮੇਸ਼ਾ ਹੀ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਦੇ ਨਾਲ ਪਰਛਾਵਾਂ ਬਣ ਕੇ ਜਿਹੜੇ ਨੇ ਚੱਲਦੇ ਰਹੇ ਨੇ। ਹੈਰਾਨਗੀ ਦਾ ਵਿਸ਼ਾ ਇਹ ਹੈ ਕਿ ਇਹਨਾਂ ਲੋਕਾਂ ਵੱਲੋਂ ਆਪਣੇ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਜਿਹੜਾ ਵਾ ਸ਼ਮੂਲੀਅਤ ਦਾ ਰੱਖਣ ਦੀ ਬਜਾਏ ਹਲਕਾ ਵਿਧਾਇਕਾ ਅਰੁਣਾ ਚੌਧਰੀ ਦੇ ਗ੍ਰਹਿ ਸਥਾਨ ਦੀਨਾਨਗਰ ਦੇ ਵਿੱਚ ਜਾ ਕੇ ਇਹ ਗੱਲ ਕਹਿ ਦੇਣੀ ਕਿ ਅਸੀਂ ਆਮ ਆਦਮੀ ਪਾਰਟੀ ਤੋਂ ਅੱਕ ਚੁੱਕੇ ਹਾਂ, ਦੁਖੀ ਹੋ ਚੁੱਕੇ ਹਾਂ, ਪਰੇਸ਼ਾਨ ਹਾਂ, ਇਸ ਕਰਕੇ ਸਾਨੂੰ ਕਾਂਗਰਸ ਪਾਰਟੀ ਦੇ ਵਿੱਚ ਜਿਹੜੀ ਆ ਸ਼ਮੂਲੀਅਤ ਕਰਵਾਈ ਜਾਏ, ਤੇ ਉੱਥੇ ਇਹਨਾਂ ਦੀ ਸ਼ਮੂਲੀਅਤ ਵੀ ਕਰਾਈ ਜਾਂਦੀ ਆ। ਸੀਨੀਅਰ ਕਾਂਗਰਸੀ ਆਗੂ ਅਸ਼ੋਕ ਚੌਧਰੀ ਵੱਲੋਂ ਇਹਨਾਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਜਾਂਦਾ, ਤੇ ਜਿਸ ਨੂੰ ਲੈ ਕੇ ਹਲਕੇ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਸਵਾਲ ਨੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਤੇ ਵੀ ਜਿਹੜੇ ਖੜੇ ਹੋ ਰਹੇ ਨੇ, ਆਮ ਆਦਮੀ ਪਾਰਟੀ ਤੇ ਵੀ ਖੜੇ ਹੋ ਰਹੇ ਨੇ ਕਿ ਇਹ ਲੋਕ ਕਿਸ ਕਦਰ ਪਰੇਸ਼ਾਨ ਸਨ ਕਿ ਜੋ ਪਿੰਡ ਤੋਂ ਖੁਦ ਚੱਲ ਕੇ ਹਲਕਾ ਵਿਧਾਇਕਾ ਦੇ ਗ੍ਰਹਿ ਵਿਖੇ ਪੁੱਜ ਕੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਦੀ ਜਿਹੜੀ ਆ ਅਗਵਾਈ ਜਿਹੜੀ ਉਹ ਕਬੂਲ ਲੈਂਦੇ ਨੇ। ਬੇਸ਼ੱਕ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਅਜੇ ਲੰਬਾ ਅਰਸਾ, ਸਾਲ ਸਵਾ ਸਾਲ ਦਾ ਜਿਹੜਾ ਸਮਾਂ ਪਿਆ ਵਾ, ਸਾਲ ਸਵਾ ਸਾਲ ਪਹਿਲਾਂ ਹੀ ਲੋਕਾਂ ਵੱਲੋਂ ਜਿਹੜਾ ਵਾ ਆਮ ਆਦਮੀ ਪਾਰਟੀ ਤੋਂ ਖਹਿੜਾ ਛਡਾ ਕੇ ਕਾਂਗਰਸ ਪਾਰਟੀ ਵਿਰੋਧੀ ਧਿਰ ਦੇ ਵਿੱਚ ਸ਼ਮੂਲੀਅਤ ਕਰ ਜਾਣੀ ਜਿਹੜੀ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਦੀ ਜਿਹੜੀ ਤਸਵੀਰ ਆ ਉਹ ਵੀ ਪੇਸ਼ ਕਰਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਰਚਾਵਾਂ ਇਹ ਵੀ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਜਾਂ ਹਲਕਾ ਇੰਚਾਰਜ ਦੀ ਜਿਹੜੀ ਸਿਆਸੀ ਦਿਸ਼ਾ ਜਾਂ ਦਸ਼ਾ, ਉਸ ਦੀ ਤਸਵੀਰ ਜਿਹੜੀ ਆ, ਉਸ ਦਾ ਵਕਾਰ ਕਿਸ ਤਰ੍ਹਾਂ ਦਾ ਹੋਵੇਗਾ, ਕਈ ਤਰ੍ਹਾਂ ਦੇ ਸਵਾਲ ਨੇ। ਤੇ ਆਓ ਹੁਣ ਤੁਹਾਨੂੰ ਜਿਹੜੇ ਵੱਖੋ ਵੱਖ ਆਮ ਆਦਮੀ ਪਾਰਟੀ ਦੇ ਨਾਲ ਪਰਛਾਵਾਂ ਬਣ ਕੇ ਚੱਲਣ ਵਾਲੇ ਲੋਕ ਸਨ, ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਗਏ ਨੇ, ਆਓ ਉਹਨਾਂ ਤੋਂ ਵੀ ਜਾਣੂ ਕਰਾਉਂਦੇ ਆ ਕਿ ਉਹ ਕਿਹੜੇ-ਕਿਹੜੇ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਦੀ ਅਗਵਾਈ ਕਬੂਲ ਗਏ ਨੇ।
ਵੱਡੀ ਗਿਣਤੀ ਵਿੱਚ ਜਿਹੜੇ ਆ ਉਹ ਆਪ ਸਮਰਥਕ ਜਿਹੜੇ ਆ ਉਹ ਤੁਹਾਡੀ ਪਾਰਟੀ ਜੁਆਇਨ ਕਰਨ ਪਹੁੰਚੇ ਜੀ, ਕਿਹੜੇ ਕਿਹੜੇ ਪਿੰਡਾਂ ਤੋਂ ਪਹੁੰਚੇ, ਜਿਹੜੀ ਕਹਿਣਾ ਚਾਹੁੰਦੇ?
ਅੱਜ ਬਹੁਤ ਹੀ ਸੁਭਾਗਾ ਦਿਨ ਹੈ।
ਕਿ ਪਿੰਡ ਬਹੁਤ ਇੱਕ ਕਲਸਟਰ ਹੈ ਚਾਰ ਪੰਜ ਪਿੰਡਾਂ ਦਾ, ਬਹੁਤ ਵੱਡੇ ਪਿੰਡ ਨੇ। ਤਿਬੜੀ ਕੈਂਟ ਦੇ ਬਿਲਕੁਲ ਨਾਲ ਚਾਵਾ, ਨੌਸ਼ਹਿਰਾ ਬਹਾਦਰ, ਫਿਰ ਨਵਾਂ ਪਿੰਡ, ਇਹ ਚਾਰ ਪਿੰਡਾਂ ਦਾ ਕਲਸਟਰ ਹੈ। ਕਾਫੀ ਬੜੇ ਬੜੀ ਸਾਰੇ ਬੜੇ ਪਿੰਡ ਨੇ ਤੇ ਇਹਨਾਂ ਨੇ ਆਪਸ 'ਚ ਬੈਠ ਕੇ ਰਾਏ ਕਰਕੇ ਇਹ ਫੈਸਲਾ ਕੀਤਾ ਕਿ ਅਸੀਂ ਆਪ ਪਾਰਟੀ ਨੂੰ ਛੱਡ ਕੇ, ਕਿਉਂਕਿ ਉਹਨਾਂ ਨੇ ਚਾਰ ਸਾਲ ਦੇ ਵਿੱਚ ਜੋ ਕੰਮ ਕਾਰ ਨੇ ਨਿਰਾਸ਼ਾਜਨਕ ਹੀ ਰਹੇ ਨੇ, ਕੰਮ ਕੋਈ ਕੀਤਾ ਨਹੀਂ ਉਹਨਾਂ ਦੇ, ਇਹਨਾਂ ਦੀ ਤਸੱਲੀ ਨਹੀਂ ਹੋਈ। ਬੜੀਆਂ ਆਸਾਂ ਉਮੀਦਾਂ ਦੇ ਨਾਲ ਇਹਨਾਂ ਨੇ ਸਪੋਰਟ ਕੀਤੀ ਸੀ, ਪਰ ਜੋ ਨੈਟ ਰਿਜ਼ਲਟ ਹੈ ਉਹ ਇਹਨਾਂ ਦੇਖਿਆ ਵੀ ਕੋਈ ਅੱਲੇ ਪੱਲੇ ਪਿਆ ਨਹੀਂ, ਗਵਰਨਮੈਂਟ ਸਮੂਥਲੀ ਚੱਲੀ ਨਹੀਂ, ਲੋਕਾਂ ਦੀ ਵੈਲਫੇਅਰ ਵਾਸਤੇ ਕੋਈ ਕੰਮ ਨਹੀਂ ਹੋਇਆ, ਡਿਵੈਲਪਮੈਂਟ ਕੋਈ ਨਹੀਂ ਹੋਈ। ਇਹਨਾਂ ਸਾਰਾ ਕੁਝ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਫੈਸਲਾ ਕੀਤਾ ਕਿ ਅਸੀਂ ਅਰੁਣਾ ਚੌਧਰੀ ਦੀ ਰਹਿਨਮਾਈ ਥੱਲੇ ਕਾਂਗਰਸ ਪਾਰਟੀ ਜੁਆਇਨ ਕਰਨੀ ਹੈ। ਅੱਜ ਤੁਹਾਡੇ ਸਾਹਮਣੇ ਇਹ ਆਪ ਚੱਲ ਕੇ ਆਏ ਨੇ ਸਾਡੇ ਕੋਲ, ਸਾਡੇ ਘਰ। ਮੈਂ ਇਹਨਾਂ ਦਾ ਦਿਲ ਤੋਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੂੰ ਆਮ ਤੌਰ 'ਤੇ ਹੁੰਦਾ ਕੀ ਹੈ ਕਿ ਪਾਰਟੀਆਂ ਵਾਲੇ ਇੱਕ ਦੂਸਰੇ ਨੂੰ ਜਾ ਕੇ ਮਨਾਉਂਦੇ ਨੇ, ਖਿੱਚਾ ਤਾਣੀ ਕਰਦੇ ਆ, ਲੋਕਾਂ ਨੂੰ ਅਲਿਓਰਮੈਂਟ ਕਰ ਦਿੰਦੇ ਆ ਕਿ ਨਹੀਂ ਜੀ, ਸਾਡੀ ਪਾਰਟੀ ਬਹੁਤ ਚੰਗੀ ਹੈ। ਮੈਂ ਸਮਝਦਾ ਅਸੀਂ ਖੁਸ਼ਕਿਸਮਤ ਹਾਂ, ਅਰੁਣਾ ਖੁਸ਼ਕਿਸਮਤ ਹੈ ਕਿ ਸਾਡਾ ਜਿਹੜਾ ਵੋਟਰ ਹੈ, ਜਿਹੜੀ ਸਾਡਾ ਇਲਾਕਾ ਹੈ, ਉਹ ਇੰਨਾ ਸੂਝਵਾਨ ਹੈ ਕਿ ਉਹ ਆਪਣਾ ਚੰਗਾ ਮਾੜਾ ਆਪਣੇ ਆਪ ਫੈਸਲਾ ਕਰਦਾ ਔਰ ਇਹ ਸਾਰੇ ਇਕੱਠੇ ਹੋ ਕੇ ਆਏ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਇਹ ਗਰੰਟੀ ਵੀ ਦਿੰਦਾ, ਅਸ਼ੋਰੈਂਸ ਵੀ ਦਿੰਦਾ ਕਿ ਜੋ ਆਸਾਂ ਉਮੀਦਾਂ ਦੇ ਨਾਲ ਸਾਡੇ ਨਾਲ ਜੁੜੇ ਨੇ, ਅਸੀਂ ਪੂਰਾ ਤਨਦੇਹੀ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਸਕੇਲ ਤੇ, ਇਹਨਾਂ ਦੇ ਸਟੈਂਡਰਡ ਤੇ, ਇਹਨਾਂ ਦੀਆਂ ਆਸਾਂ ਉਮੀਦਾਂ ਤੇ ਪੂਰੇ ਉਤਰ ਸਕੀਏ।
ਕਿਹੜੀ ਪਾਰਟੀ ਤੋਂ ਆਏ ਆ ਤੇ ਬਾਊ ਜੀ ਕਿੰਨੇ ਪਰਿਵਾਰ ਆਏ?
ਇਹ ਆਮ ਪਾਰਟੀ ਤੋਂ ਛੱਡ ਕੇ ਆਏ ਨੇ ਤੇ ਇਹ ਲਗਭਗ ਤੁਹਾਡੇ ਸਾਹਮਣੇ ਹੀ ਆ, ਪੈਂਤੀ ਤੋਂ ਚਾਲੀ ਪਰਿਵਾਰ ਨੇ।
ਕਿਹੜੀ ਪਾਰਟੀ ਨੂੰ ਛੱਡ ਕੇ ਸਾਰਾ ਜੀ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਰਹੇ?
ਮੇਰਾ ਨਾਮ ਕੁਲਵੰਤ ਸਿੰਘ ਹੈ, ਪਿੰਡ ਬਹਾਦਰ।
ਜੀ।
ਅਤੇ ਆਮ ਆਦਮੀ ਪਾਰਟੀ ਤੋਂ ਛੱਡ ਕੇ ਤਾਂ ਕਾਂਗਰਸ ਦੀ ਪਾਰਟੀ ਨੂੰ ਜੁਆਇਨ ਕੀਤਾ ਹੈ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਹਾਂ ਇਹਨਾਂ ਦੇ ਚੰਗੇ ਕੰਮਾਂ 'ਤੇ, ਵਧੀਆ ਨੀਤੀਆਂ 'ਤੇ, ਬੜੇ ਵਧੀਆ ਕੰਮ ਕਰਦੇ ਨੇ।
ਕੀ ਕਾਰਨ ਕੀ ਸਮਝਦੇ ਹੋ ਭਾਈ, ਕਿਉਂ ਛੱਡਣਾ ਪਿਆ ਪਾਰਟੀ ਨੂੰ ਆਖਰ?
ਉਹ ਪਾਰਟੀਆਂ ਛੱਡਣਾ ਇਸ ਤਰ੍ਹਾਂ ਕਿ ਜੋ ਕੀਤੇ ਵਾਅਦੇ ਸੀਗੇ, ਜੋ ਕੰਮਕਾਰ ਕਰਦੇ ਸੀਗੇ, ਜਿਹਨਾਂ 'ਤੇ ਉਹਨਾਂ ਨੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ 'ਤੇ ਕੋਈ ਠੀਕ ਨਹੀਂ ਉਤਰੇ। ਇਸ ਕਰਕੇ ਉਹਨਾਂ ਦੀਆਂ ਕੁਛ ਨੀਤੀਆਂ ਮਾੜੀਆਂ ਕਰਕੇ ਆਪਾਂ ਇਸ ਪਾਰਟੀ ਨੂੰ ਛੱਡ ਕੇ ਅਤੇ ਇਸ ਪਾਰਟੀ ਨੂੰ ਜੁਆਇਨ ਕੀਤਾ ਹੈ।
ਠੀਕ ਜੀ। ਇਹ ਦੱਸੋ ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਸਰ ਜੀ ਨਵਾਂ ਚਾਵਾ।
ਕਿਹੜੀ ਪਾਰਟੀ ਨੂੰ ਛੱਡ ਕੇ ਅੱਜ ਆਏ ਹੋ?
ਮੈਂ ਆਮ ਆਦਮੀ ਪਾਰਟੀ ਨੂੰ ਛੱਡ ਕੇ, ਕਾਰਨ ਕੀ ਮੈਨੂੰ ਆਪਣੇ ਪਿੰਡ ਦੀ ਪੰਚਾਇਤ ਦੇ ਕੰਮ ਦਾ ਵਿਸ਼ਵਾਸ ਲੱਗਾ ਹੈ।
ਕੀ ਕਾਰਨ, ਕੀ ਗੱਲ?
ਸਾਡੇ ਪਿੰਡ ਦਾ ਸ਼ਮਸ਼ਾਨ ਘਾਟ ਜਿਹੜਾ ਕਿ ਪੱਚੀ ਲੱਖ ਰੁਪਏ ਦੀ ਲਾਗਤ ਨਾਲ ਗਰਾਈ ਕਰਕੇ ਅਸੀਂ ਸਾਰਾ ਪਿੰਡ ਦੇ ਰਹੇ ਹਾਂ ਅਤੇ ਪੱਚੀ ਲੱਖ ਦਾ ਜਾ ਕੇ ਤੁਸੀਂ ਦੇਖੋ ਅਲੀਸ਼ਾਨ ਸ਼ਮਸ਼ਾਨ ਘਾਟ ਬਣਾ ਰਹੇ ਹਾਂ।
ਤੇ ਬਾਕੀ ਆਪਣੇ ਚਾਚਾ ਜੀ ਨੇ ਮੈਂਬਰ ਪੰਚਾਇਤ, ਕੁਛ ਉਹਨਾਂ ਨੇ ਮੈਨੂੰ ਕੁਛ ਕਿਹਾ ਵੀ ਨਹੀਂ ਤੂੰ ਗੁਲਾਬ ਇੱਧਰ ਆ। ਮੈਂ ਕਿਹਾ ਚੱਲ ਅਸੀਂ ਤੇਰੇ ਸਾਰੇ ਕੰਮ ਕਰਾਂਗੇ। ਉਹਨਾਂ ਨੇ ਮੇਰੇ ਕੰਮ ਕੀਤੇ ਆ। ਮੈਂ ਇਹ ਕਹਿੰਦਾ ਵੀ ਮੈਡਮ ਅਗਲੀ ਵਾਰੀ ਅੱਸੀ ਹਜ਼ਾਰ 'ਤੇ ਜਿੱਤੇਗੀ।
ਆਮ ਆਦਮੀ ਪਾਰਟੀ ਕਿਉਂ ਛੱਡੀ ਹੈ, ਦੱਸੋ?
ਆਮ ਆਦਮੀ ਪਾਰਟੀ ਨੇ ਕੋਈ ਕੰਮ ਹੀ ਨਹੀਂ ਕੀਤਾ।
ਠੀਕ। ਨੌਬਤ ਆ ਗਈ ਅੱਜ ਆਪ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਜੁਆਇਨ ਕਰ ਰਹੀ ਹੈ।
ਦੇਖੋ ਜੀ, ਆਮ ਆਦਮੀ ਪਾਰਟੀ ਦੇ ਕੋਈ ਕੰਮ ਕਿਸੇ ਨੂੰ ਪਸੰਦ ਹੀ ਨਹੀਂ ਆਏ। ਸਾਨੂੰ ਇਕੱਲਿਆਂ ਨੂੰ ਕੀ ਹੋਣੇ, ਕਿਸੇ ਇਲਾਕੇ ਦੇ ਵਿੱਚ ਕਿਸੇ ਇੱਕ ਸਿੰਗਲ ਪਰਸਨ ਹੀ ਦੱਸ ਦਿਓ ਕਿ ਜਿਹਨਾਂ ਨੂੰ ਪਸੰਦ ਆਏ ਹੋਣਗੇ। ਇਸ ਕਰਕੇ ਮਨੋਂ ਲੱਥ ਗਈ ਆ ਪਾਰਟੀ ਉਹ ਵਾਲੀ, ਤਾਂ ਕਰਕੇ ਆਪਾਂ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਜੀ।
ਠੀਕ ਹੈ ਬਾਈ।
ਰਾਮ ਸਿੰਘ ਆ।
ਕਿਹੜਾ ਪਿੰਡ ਹੈ?
ਠੱਠੀ ਪਿੰਡ ਹੈ।
ਕਿਹੜੀ ਪਾਰਟੀ 'ਚ ਪਹਿਲਾਂ ਸ਼ਾਮਲ?
ਮੈਂ ਆਮ ਪਾਰਟੀ 'ਚ ਹੀ। ਆਮ ਪਾਰਟੀ।
ਕੀ ਨੌਬਤ ਆਈ ਹੈ, ਛੱਡਤੀ ਆਈ ਪਾਰਟੀ?
ਨੌਬਤ ਇਹੋ ਹੀ ਆ ਵੀ ਕੰਮਕਾਰ ਉਹਨਾਂ ਦੇ ਕੋਈ ਪਸੰਦ ਨਹੀਂ ਆਏ ਸਾਡੇ, ਤਾਂ ਕਰਕੇ ਛੱਡੀ ਆ। ਹੁਣ ਅਸੀਂ ਕਾਂਗਰਸ ਪਾਰਟੀ 'ਚ ਆ ਗਏ ਹਾਂ।
ਲੱਗਦਾ ਮੈਡਮ ਦੇ ਕੰਮਾਂ ਤੋਂ ਤੁਸੀਂ ਕਾਫੀ ਸੰਤੁਸ਼ਟ?
ਬਿਲਕੁਲ ਖੁਸ਼ ਆ, ਅੱਗੇ ਵੀ ਅਸੀਂ ਇੱਧਰ ਹੀ।
ਚੱਲੋਗੇ ਨਾਲ?
ਉਹ ਥੋੜ੍ਹੀ ਜਿਹੀ ਗਲਤੀ ਨਾਲ ਚੱਲ ਗਏ ਉੱਧਰ।
ਨਾਲ ਚੱਲੋਗੇ ਕਾਂਗਰਸ ਪਾਰਟੀ ਦੇ?
ਬਿਲਕੁਲ ਜੀ।